ਅਹ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਅੱਜ ਦੀਆਂ ਇਹ ਤਸਵੀਰਾਂ ਤੇ ਤੁਹਾਡੇ ਲਈ ਲੈ ਕੇ ਆਏ ਆ ਅੱਜ ਦਾ ਬਹੁਤ ਹੀ ਖੂਬਸੂਰਤ ਵਲੌਗ, ਕਹਾਣੀ, ਸਟੋਰੀ ਕੁਝ ਵੀ ਲਗਾ ਲਓ, ਉਹ ਤੁਹਾਡੇ ਰੂਬਰੂ ਕਰਨ ਲੱਗੇ ਆ। ਤੇ ਅੱਜ ਅਸੀਂ ਪਹੁੰਚੇ ਆ ਦੀਨਾਨਗਰ ਤੋਂ ਚੜੋਲੀ। ਚੜੋਲੀ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਆ ਬਨਖੰਡੀ ਨਾਥ ਧਾਮ ਦੇ ਉੱਤੇ। ਤੇ ਬਨਖੰਡੀ ਨਾਥ ਧਾਮ ਕੀ ਹੈ, ਇੱਥੋਂ ਦੀ ਮਹਿਮਾ ਕੀ ਹੈ, ਇੱਥੋਂ ਦੀ ਗੱਲਬਾਤ ਕੀ ਹੈ, ਸਟੋਰੀ ਕੀ ਹੈ, ਹਿਸਟਰੀ ਕੀ ਹੈ, ਉਹ ਸਾਰੀ ਦੀ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਫਿਲਹਾਲ ਮੈਂ ਇਸ ਟਾਈਮ ਦਰਬਾਰ ਤੇ ਪਹੁੰਚ ਚੁੱਕਾ ਵਾਂ। ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਐਂਟਰੀ ਪੁਆਇੰਟ। ਐਂਟਰੀ ਪੁਆਇੰਟ ਦੇ ਅੰਦਰ ਚੱਲਦੇ ਆ ਤੇ ਗੱਲਬਾਤ ਕਰਦੇ ਆ ਜਾ ਕੇ ਮਹਾਰਾਜ ਦੇ ਨਾਲ, ਹਿਸਟਰੀ ਜਾਣਨ ਦੀ ਵੀ ਕੋਸ਼ਿਸ਼ ਕਰਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਉਹ ਬਨਖੰਡੀ ਧਾਮ ਦੇ ਜਿਹੜੇ ਆ ਅੰਦਰ ਦਰਸ਼ਨ ਵੀ ਕਰਵਾਉਂਦੇ ਆ ਤੇ ਬਨਖੰਡੀ ਧਾਮ ਦੀ ਜਿਹੜੀ ਮਹਿਮਾ ਆ ਉਹਦੇ ਤੇ ਵੀ ਤੁਹਾਨੂੰ ਜਿਹੜਾ ਆ ਜਾਣੂ ਕਰਵਾਉਂਦੇ ਆ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਖੂਬਸੂਰਤ ਐਂਟਰੀ, ਅਸੀਂ ਅੰਦਰ ਐਂਟਰ ਹੋ ਚੁੱਕੇ ਆ। ਤੇ ਪਹਿਲਾਂ ਤੇ ਤੁਹਾਨੂੰ ਜਿਹੜੇ ਆ ਬਨਖੰਡੀ ਧਾਮ ਦੇ ਜਿਹੜੇ ਆ ਉਹ ਦਰਸ਼ਨ ਕਰਵਾਵਾਂਗੇ। ਬਨਖੰਡੀ ਨਾਥ ਧਾਮ ਜੀ ਦੇ ਜਿਹੜੇ ਆ ਦਰਸ਼ਨ ਤੁਸੀਂ ਸਾਡੇ ਨਾਲ ਕਰੋਗੇ। ਇਸ ਟਾਈਮ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਆ, ਚੜੋਲੀ ਕਿਹਾ ਜਾਂਦਾ ਆ। ਚੜੋਲੀ ਦੇ ਵਿੱਚ ਜਿਹੜਾ ਆ ਇਹ ਬਹੁਤ ਹੀ ਖੂਬਸੂਰਤ ਜਿਹੜਾ ਆ ਮੰਦਿਰ ਆ ਤੇ ਇਸ ਮੰਦਿਰ ਦੇ ਤੁਹਾਨੂੰ ਜਿਹੜੇ ਦਰਸ਼ਨ ਕਰਵਾਉਂਦੇ ਆ ਤੇ ਨਾਲ ਦੀ ਨਾਲ ਜਿਹੜੀ ਇੱਥੋਂ ਦੀ ਖੂਬਸੂਰਤੀ ਤੇ ਨਾਲ ਦੀ ਨਾਲ ਇਸ ਮੰਦਿਰ ਦੀ ਜਿਹੜੀ ਇਹ ਗੱਲਬਾਤ ਆ, ਇਤਿਹਾਸ ਆ, ਉਹਦੇ ਤੋਂ ਵੀ ਤੁਹਾਨੂੰ ਜਾਣੂ ਜਿਹੜਾ ਆ ਕਰਵਾਵਾਂਗੇ। ਤੇ ਇੱਥੇ ਦੀ ਜਿਹੜੀ ਇੱਕ ਖਾਸ ਗੱਲ ਹੈ, ਜੰਗਲ, ਇੱਕ ਪੁਰਾਣਾ ਜੰਗਲ ਹੈ। ਕਹਿੰਦੇ ਇਹ ਵੀ ਜੰਗਲ ਜਿਹੜਾ ਆ ਰਾਤੋਂ ਰਾਤ ਹੀ ਬਣ ਗਿਆ ਸੀ ਤੇ ਰਾਤੋਂ ਰਾਤ ਬਹੁਤ ਜ਼ਿਆਦਾ ਜਿਹੜਾ ਵੱਡਾ ਜੰਗਲ ਆ ਉਹ ਬਣ ਗਿਆ ਸੀ। ਤੇ ਉਸ ਤੋਂ ਬਾਅਦ ਜਿਹੜਾ ਆ ਇੱਥੇ ਕੀ ਕੀ ਘਟਨਾਵਾਂ ਵਾਪਰੀਆਂ ਜਾਂ ਕੀ ਕੀ ਹੋਇਆ, ਉਹ ਸਾਰੇ ਦਾ ਸਾਰਾ ਹੀ ਅਸੀਂ ਜਿਹੜਾ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਐਂਟਰੀ ਤੋਂ ਜਦੋਂ ਆਪਾਂ ਅੰਦਰ ਐਂਟਰ ਹੁੰਨੇ ਆ, ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਬਹੁਤ ਵੱਡੀ ਜਿਹੜੀ ਮੂਰਤ ਸ੍ਰੀ ਹਨੂਮਾਨ ਜੀ ਦੀ, ਉਹ ਤੁਸੀਂ ਦਰਸ਼ਨ ਕਰਦੇ ਪਏ ਹੋ ਕਿ ਹਨੂਮਾਨ ਜੀ ਦੇ ਜਿਹੜੇ ਆ ਉਹ ਇੱਥੇ ਬਹੁਤ ਹੀ ਪਿਆਰੇ ਦਰਸ਼ਨ ਜਿਹੜੇ ਤੁਸੀਂ ਐਂਟਰੀ ਦੇ ਉੱਤੇ ਕਰ ਸਕਦੇ ਹੋ। ਤੇ ਇਸ ਟਾਈਮ ਤੁਸੀਂ ਦੇਖਦੇ ਪਏ ਇੱਧਰ ਬਨਖੰਡੀ ਧਾਮ ਜੀ ਦਾ ਧੂਣਾ, ਜਿਹੜਾ ਬਾਬਾ ਜੀ ਦਾ ਧੂਣਾ ਆ, ਧੂਣੇ ਦੇ ਦਰਸ਼ਨ ਵੀ ਤੁਹਾਨੂੰ ਅੰਦਰੋਂ ਜਿਹੜੇ ਆ ਉਹ ਕਰਵਾਨੇ ਆ। ਪਹਿਲਾਂ ਅਸੀਂ ਜਿਹੜਾ ਆ ਇਹਦੇ ਜਿੰਨਾ ਵੀ ਮਾਹੌਲ ਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ। ਮੰਦਿਰ ਦੇ ਵੀ ਦਰਸ਼ਨ ਜਿਹੜੇ ਆ ਉਹ ਕਰਵਾਨੇ ਆ। ਪਹਿਲਾਂ ਅਸੀਂ ਚੌਗਿਰਦਾ ਜਿਹੜਾ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਬਨਖੰਡੀ ਧਾਮ ਜਿਹੜਾ ਆ ਅਸੀਂ ਪਹੁੰਚੇ ਆ, ਬਹੁਤ ਹੀ ਵਧੀਆ। ਪਹਿਲਾਂ ਜਿਹੜਾ ਆ ਸਰੋਵਰ ਦੇ ਦਰਸ਼ਨ ਜਿਹੜੇ ਆ ਉਹ ਤੁਹਾਨੂੰ ਇੱਥੇ ਕਰਵਾਉਂਦੇ ਆ ਵੀ ਇਹ ਬਨਖੰਡੀ ਧਾਮ ਦੇ ਵਿੱਚ ਜਿਹੜਾ ਆ ਉਹ ਸਰੋਵਰ ਆ, ਬਹੁਤ ਹੀ ਖੂਬਸੂਰਤ ਸਰੋਵਰ ਜਿਹੜਾ ਆ ਇਹ ਦੇਖਦੇ ਪਏ ਹੋ। ਤੇ ਇਹ ਸਰੋਵਰ ਦੀ ਵੀ ਜਿਹੜੀ ਮਹਿਮਾ ਆ ਉਹ ਇਹ ਆ ਕਿ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਖਾਜ ਖੁਜਲੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤੇ ਤੁਸੀਂ ਇਸ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਕਰਦੇ ਹੋ ਤੇ ਤੁਹਾਡੀ ਉਹ ਸਾਰੀ ਜਿਹੜੀ ਹੈ ਉਹ ਖੁਜਲੀ ਜਿਹੜੀ ਹੈ ਦੂਰ ਹੋ ਜਾਂਦੀ ਹੈ। ਤੁਹਾਨੂੰ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਦੂਰ ਹੋ ਜਾਂਦੀ ਹੈ।
ਤੇ ਜਿਹੜੇ ਤੁਸੀਂ ਇਸ ਟਾਈਮ ਮੇਰੇ ਨਾਲ ਮੰਦਿਰ ਦੇ ਦਰਸ਼ਨ ਕਰ ਰਹੇ ਹੋ, ਇਹ ਅਰਧ ਨਾਰੇਸ਼ਵਰ ਦਾ ਮੰਦਿਰ ਆ, ਜਿਹਦੇ ਚ ਆਦ ਪਾਰਵਤੀ ਤੇ ਆਦ ਸ਼ੰਕਰਾ ਜੀ ਦਾ ਜਿਹੜਾ ਆ ਉਹ ਸਰੂਪ ਆ। ਤੇ ਦਰਸ਼ਨ ਤੁਸੀਂ ਕਰਦੇ ਪਏ ਹੋ ਮੇਰੇ ਨਾਲ ਬਨਖੰਡੀ ਨਾਥ ਧਾਮ ਤੋਂ। ਤੇ ਸਰੋਵਰ ਤੇ ਸਰੋਵਰ ਦੇ ਵਿੱਚ ਜਿਹੜੇ ਆ ਬਹੁਤ ਸਾਰੀਆਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਕਿ ਮਛਲੀਆਂ ਜਿਹੜੀਆਂ ਨੇ, ਸੁਨਹਿਰੀ ਮਛਲੀਆਂ ਖਾਸ ਕਰਕੇ ਤੁਸੀਂ ਜਿਹੜੀਆਂ ਦੇਖਦੇ ਪਏ ਹੋ, ਵਾਈਟ ਰੰਗ ਦੀ ਵੀ ਮਛਲੀ ਤੁਸੀਂ ਦੇਖਦੇ ਪਏ ਹੋ, ਕਾਫੀ ਜ਼ਿਆਦਾ ਜਿਹੜੀਆਂ ਨੇ ਇੱਥੇ ਤੁਹਾਨੂੰ ਜਿਹੜੇ ਦਿਖਾਈ ਦਿੰਦੀਆਂ ਪਈਆਂ ਨੇ। ਤੇ ਬਹੁਤ ਹੀ ਜ਼ਿਆਦਾ ਜਿਹੜਾ ਆ ਖੂਬਸੂਰਤ ਜਿਹੜਾ ਮਾਹੌਲ ਉਹ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਆ। ਤੇ ਅੰਦਰ ਦੇ ਜਿਹੜੇ ਦਰਸ਼ਨ ਮੰਦਿਰ ਦੇ ਜਿਹੜੇ ਆ ਉਹ ਵੀ ਤੁਹਾਨੂੰ ਕਰਵਾਉਂਦੇ ਆ। ਫਿਲਹਾਲ ਇੱਥੋਂ ਜਿਹੜੀ ਸਰੋਵਰ ਦੀ ਮਹਿਮਾ ਉਹ ਵੀ ਦੱਸੀ ਜਾਂਦੀ ਹੈ ਕਿ ਇੱਥੇ ਜਿਹੜਾ ਆ ਸਰੋਵਰ ਦੇ ਵਿੱਚ ਅਗਰ ਤੁਸੀਂ ਇਸ਼ਨਾਨ ਕਰਦੇ ਹੋ, ਜੇਕਰ ਤੁਹਾਡੇ ਬੱਚਾ ਨਹੀਂ ਹੋ ਰਿਹਾ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਕੋਈ ਆਪਦਾ ਆ ਜਿਹਦੇ ਕਰਕੇ ਬੱਚਾ ਨਹੀਂ ਹੋ ਰਿਹਾ, ਤੇ ਤੁਹਾਡੇ ਟੈਸਟ ਵੀ ਕਲੀਅਰ ਨੇ, ਤੇ ਫਿਰ ਤੁਸੀਂ ਇੱਥੇ ਇਸ਼ਨਾਨ ਕਰਦੇ ਹੋ ਤਾਂ ਉਹ ਜਿਹੜੀ ਆਪਦਾ ਆ ਉਹ ਖਤਮ ਹੋ ਜਾਂਦੀ ਹੈ ਤੇ ਤੁਹਾਡੀ ਗੋਦ ਜ਼ਰੂਰ ਹਰੀ ਹੁੰਦੀ ਹੈ। ਮਹਾਰਾਜ ਜੀ ਦੇ ਨਾਲ ਗੱਲਬਾਤ ਅਸੀਂ ਕੀਤੀ ਤੇ ਉਹਨਾਂ ਨੇ ਕਿਹਾ ਵੀ ਇੱਥੇ ਦਰਸ਼ਨ ਕਰਨ ਦੇ ਨਾਲ ਜਿਹੜਾ ਆ ਇਸ਼ਨਾਨ ਕਰਨ ਦੇ ਨਾਲ ਗੋਦਾਂ ਹਰੀਆਂ ਹੁੰਦੀਆਂ ਨੇ, ਤੇ ਬਹੁਤ ਸਾਰੀਆਂ ਗੋਦਾਂ ਜਿਹੜੀਆਂ ਹਰੀਆਂ ਹੋਈਆਂ ਵੀ ਨੇ। ਤੇ ਅੰਦਰ ਚੱਲਦੇ ਆ ਤੇ ਅੰਦਰ ਚੱਲ ਕੇ ਵੀ ਜਿਹੜੇ ਆ ਤੁਹਾਨੂੰ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾਉਂਦੇ ਆ। ਤੇ ਅੰਦਰ ਜਿਹੜਾ ਆ ਮੰਦਿਰ ਦੇ ਅੰਦਰ ਜਾ ਕੇ ਜਿਹੜੇ ਆ ਉਹ ਦਰਸ਼ਨ ਤੁਹਾਨੂੰ ਕਰਵਾਉਂਦੇ ਆ। ਤੇ ਨਾਲ ਦੀ ਨਾਲ ਤੁਸੀਂ ਤਸਵੀਰਾਂ ਸਾਡੇ ਦੇਖਦੇ ਪਏ ਹੋ ਬਾਬਾ ਬਨਖੰਡੀ ਨਾਥ ਧਾਮ ਦੇ ਦਰਬਾਰ ਦੀਆਂ ਜਿਹੜੀਆਂ ਨੇ ਉਹ ਤਸਵੀਰਾਂ ਦੇ ਨਾਲ ਨਾਲ ਤੁਸੀਂ ਜਿਹੜਾ ਆ ਹੁਣ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਬਾਬਾ ਬਨਖੰਡੀ ਧਾਮ ਜੀ ਦੇ ਦਰਬਾਰ ਦੀਆਂ, ਤੇ ਦਰਸ਼ਨ ਕਰ ਲਓ, ਕਿਉਂਕਿ ਤੁਹਾਨੂੰ ਘਰ ਬੈਠੇ ਜਿਹੜੇ ਆ ਅਸੀਂ ਪਵਿੱਤਰ ਸਥਾਨਾਂ ਦੇ ਜਿਹੜੇ ਦਰਸ਼ਨ ਕਰਵਾਉਂਦੇ ਰਹਿੰਦੇ ਆ। ਤੇ ਬਹੁਤ ਹੀ ਪਵਿੱਤਰ ਅਸਥਾਨ ਬਾਬਾ ਬਨਖੰਡੀ ਨਾਥ ਧਾਮ ਜੀ, ਬਾਬਾ ਬਨਖੰਡੀ ਜੀ ਜੋ ਕਿ ਸ਼ੰਕਰ ਭਗਵਾਨ ਜੀ ਦੇ ਹੀ ਰੂਪ ਮੰਨੇ ਜਾਂਦੇ ਨੇ, ਉਹਨਾਂ ਦੀ ਹੀ ਜਿਹੜੀ ਹੈ ਸ਼ਕਤੀ ਜਿਹੜੀ ਹੈ ਇੱਥੇ ਵਿਰਾਜਮਾਨ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਖੂਬਸੂਰਤ ਮੰਦਿਰ ਬਾਬਾ Bankhandi Dham Mandir ਦੇ ਜਿਹੜੇ ਆ ਉਹ ਦਰਸ਼ਨ ਤੁਸੀਂ ਮੇਰੇ ਨਾਲ ਕਰਦੇ ਪਏ ਹੋ। ਤੇ ਬਹੁਤ ਹੀ ਖੂਬਸੂਰਤ ਮੰਦਿਰ, ਇੱਧਰ ਵੀ ਤੁਹਾਨੂੰ ਜਿਹੜੇ ਦਰਸ਼ਨ ਨਾਲ ਦੇ ਨਾਲ ਕਰਵਾਈ ਜਾਂਦੇ ਆ। ਇੱਧਰ ਮਾਤਾ ਸ਼ੇਰਾਂ ਵਾਲੀ ਦਾ ਦਰਬਾਰ ਵੀ ਜਿਹੜਾ ਆ ਖੂਬਸੂਰਤ ਮੰਦਿਰ ਜਿਹੜਾ ਆ ਉਹ ਬਣਿਆ ਹੋਇਆ ਆ, ਉਹ ਵੀ ਤੁਹਾਨੂੰ ਜਿਹੜੇ ਅਸੀਂ ਦਰਸ਼ਨ ਕਰਵਾ ਰਹੇ ਆ। ਤੇ ਨਾਲ ਨਾਲ ਤੁਸੀਂ ਜਿਹੜੇ ਆ ਉਹ ਦਰਸ਼ਨ ਸਾਡੇ ਨਾਲ ਕਰਦੇ ਪਏ ਹੋ। ਤੇ ਅਸਲ ਗੱਲ ਜਿਹੜੀ ਹੈ ਉਹ ਵੀ ਤੁਹਾਡੇ ਨਾਲ ਕਰਾਂਗੇ, ਪਰ ਉਹ ਗੱਲ ਜਿਹੜੀ ਉਹ ਮੰਦਿਰ ਤੋਂ ਬਾਹਰ ਜਾ ਕੇ ਹੀ ਕਰਾਂਗੇ, ਕਿਉਂਕਿ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਇਹ ਸਮਾਧੀ ਹੈ ਸ਼ੰਕਰ ਭਗਵਾਨ ਜੀ ਦਾ ਮੰਦਿਰ ਹੈ। ਇੱਧਰ ਤੁਸੀਂ ਦੇਖਦੇ ਪਏ ਹੋ ਜਲ ਧਾਰਾ ਜਿਹੜੀ ਹੈ ਉਹ ਦੇਖਦੇ ਪਏ ਹੋ। ਬਹੁਤ ਹੀ ਖੂਬਸੂਰਤ ਤਸਵੀਰਾਂ। ਬਾਬਾ ਜੀ ਪਾਕਿਸਤਾਨ ਸੇ ਗਾਂਵ ਚੜੋਲੀ ਕੀ ਔਰ ਜਾਤੇ ਹੁਏ, ਇੱਥੇ ਖਾਸ ਕਰਕੇ ਲਿਖਿਆ ਹੋਇਆ ਆ ਕਿ ਜਦੋਂ ਬਾਬਾ ਜੀ ਪਾਕਿਸਤਾਨ ਵਾਲੀ ਸਾਈਡ ਤੋਂ ਉਹ ਆਏ ਨੇ ਚੜੋਲੀ ਦੇ ਵਿੱਚ, ਇਹ ਉਦੋਂ ਦਾ ਸਾਰਾ ਜਿਹੜਾ ਸੰਖੇਪ ਵਰਣਨ ਜਿਹੜਾ ਤਸਵੀਰਾਂ ਦੇ ਨਾਲ ਕੀਤਾ ਹੋਇਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਮੇਰੇ ਨਾਲ ਚੜੋਲੀ ਤੋਂ, ਚੜੋਲੀ ਦੇ ਵਿੱਚ ਬਾਬਾ ਬਨਖੰਡੀ ਜੀ ਧਾਮ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਲੀਕੀਆਂ ਹੋਈਆਂ ਨੇ, ਬਹੁਤ ਹੀ ਖੂਬਸੂਰਤ। ਬਾਬਾ ਜੀ ਗਾਉਂ ਚੜੋਲੀ ਕੇ ਖੇਤੋਂ ਮੇ ਉਤਰਤੇ ਹੋਏ, ਜਦ ਬਾਬਾ ਜੀ ਜਿਹੜੇ ਆ ਉਹ ਇੱਥੇ ਪਹੁੰਚੇ, ਇਸ ਜਗ੍ਹਾ ਦੇ ਉੱਤੇ ਉਤਰੇ ਤੇ ਆਸਣ ਲਾਇਆ ਬਾਬਾ ਜੀ ਨੇ। ਇਹ ਉਦੋਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਇੱਥੇ ਸੁੰਦਰ ਤਰੀਕੇ ਦੇ ਨਾਲ ਉਲੀਕੀਆਂ ਹੋਈਆਂ ਨੇ। ਇੱਧਰ ਵੀ ਤੁਸੀਂ ਦੇਖਦੇ ਪਏ ਹੋ ਬਾਬਾ ਜੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਉਲੀਕੀਆਂ ਹੋਈਆਂ ਨੇ। ਬਹੁਤ ਹੀ ਖੂਬਸੂਰਤ ਤਸਵੀਰਾਂ ਦੇ ਨਾਲ ਬਾਬਾ ਜੀ ਦੀ ਕਹਾਣੀ ਦਾ ਵਰਣਨ ਜਿਹੜਾ ਆ ਉਹ ਇੱਥੇ ਕੀਤਾ ਹੋਇਆ ਆ। ਇਹ ਸਾਰੀ ਦੀ ਸਾਰੀ ਕਹਾਣੀ ਜਿਹੜੀ ਹੈ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਜਿਹੜੀ ਇੱਥੇ ਤੁਸੀਂ ਦੇਖਦੇ ਪਏ ਹੋ। ਬਨਖੰਡੀ ਧਾਮ ਤੋਂ ਇੱਥੇ ਲਿਖਿਆ ਹੋਇਆ, ਬਾਬਾ ਬਨਖੰਡੀ ਜੀ ਭਗਤੀ ਮੇਂ ਲੀਨ ਔਰ ਸੰਡਾਲਿਕਾ गांव पाकिस्तान के मौलवी लोग बाबा जी को परेशान करते हुए। तो बाबा जी की भक्ति को जान के जब बैठे हुए थे तो उनके साथ जो है ਦੁਰਵਿਵਹਾਰ ਜਿਹੜਾ ਆ ਉਹ ਕੀਤਾ ਜਾ ਰਿਹਾ ਸੀ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਬਾਬਾ ਬਨਖੰਡੀ ਧਾਮ ਤੋਂ। ਇੱਕ ਵਾਰ ਫੇਰ ਤੋਂ ਜਿਹੜੇ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਵਾ ਦਈਏ ਤੇ ਫਿਰ ਅੱਗੇ ਚੱਲਦੇ ਹਾਂ। ਤੇ ਇੱਧਰ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਬਾਬਾ ਜੀ ਦੀਆਂ ਤੁਸੀਂ ਦੇਖਦੇ ਪਏ ਹੋ, ਬਹੁਤ ਹੀ ਖੂਬਸੂਰਤ ਤਸਵੀਰਾਂ ਦੇ ਨਾਲ ਇੱਧਰ ਵੀ ਜਿਹੜਾ ਆ ਦਰਬਾਰ ਸਜਿਆ ਹੋਇਆ ਆ, ਜਿਹਦੇ 'ਚ ਬਾਬਾ ਜੀ ਦੀਆਂ ਤਸਵੀਰਾਂ ਬਾਬਾ ਜੀ ਦੇ ਸਾਰੀ ਜਿਹੜੀ ਕਹਾਣੀ ਨੂੰ ਉਜਾਗਰ ਕਰਦੀਆਂ ਹੋਈਆਂ ਤਸਵੀਰਾਂ ਦੇ ਵੀ ਦਰਸ਼ਨ ਤੁਸੀਂ ਕਰਦੇ ਪਏ ਹੋ। ਤੇ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਹਰ ਤੇ ਜੰਗਲ ਦੇ ਦਰਸ਼ਨ ਵੀ ਕਰਵਾਉਂਦੇ ਹਾਂ। ਤੇ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਦੇ ਪਏ ਹਾਂ। ਤੇ ਜੇਕਰ ਅਸੀਂ ਕਿਤੇ ਵੀ ਨਾਥਾਂ ਦੇ ਦਰਬਾਰ ਤੇ ਜਾਈਏ ਤੇ ਜੇ ਧੂਣੇ ਦੇ ਦਰਸ਼ਨ ਨਾ ਹੋਣ ਤੇ ਫਿਰ ਗੱਲ ਨਹੀਂ ਬਣਦੀ। ਤੇ ਇਸ ਟਾਈਮ ਅਸੀਂ ਬਨਖੰਡੀ ਨਾਥ ਧਾਮ ਤੇ ਪਹੁੰਚੇ ਹੋਏ ਹਾਂ, ਜਿੱਥੇ ਤੁਸੀਂ ਦੇਖਦੇ ਪਏ ਹੋ ਧੂਣਾ ਬਾਬਾ ਜੀ ਦਾ, ਕਿਉਂਕਿ ਨਾਥਾਂ ਦਾ ਧੂਣੇ ਦੇ ਨਾਲ ਇੱਕ ਗਾੜਾ ਸੰਬੰਧ ਹੈ।
ਬਹੁਤ ਹੀ ਗੂੜ ਰਹੱਸਮਈ ਧੂਣੇ ਜਿਹੜੇ ਨੇ ਤੇ ਜਿੱਥੇ ਜਿੱਥੇ ਵੀ ਨਾਥਾਂ ਦੇ ਧੂਣੇ ਨੇ ਉੱਥੇ ਉੱਥੇ ਚਮਤਕਾਰ ਹੈ ਜਿਹੜੇ ਉਹ ਸੌ ਪਰਸੈਂਟ ਜਿਹੜੇ ਨੇ ਹੁੰਦੇ ਨੇ, ਹੋ ਰਹੇ ਨੇ ਤੇ ਹੁੰਦੇ ਰਹਿਣੇ ਨੇ, ਕਿਉਂਕਿ ਨਾਥਾਂ ਦੀ ਜਿਹੜੀ ਸ਼ਕਤੀ ਹੈ ਸ਼ੰਕਰ ਭਗਵਾਨ ਜੀ ਦੇ ਨਾਲ ਹੀ ਜਿਹੜੀ ਇਹ ਸੰਮਿਲਿਤ ਤੇ ਪ੍ਰਚਲਿਤ ਹੁੰਦੀ ਹੈ ਤੇ ਸ਼ੰਕਰ ਭਗਵਾਨ ਜੀ ਜਿਨ੍ਹਾਂ ਦੇ ਸਿਰ ਦੇ ਉੱਤੇ ਹੱਥ ਰੱਖ ਦੇਣ ਉਹ ਆਟੋਮੈਟਿਕਲੀ ਜਿਹੜੀਆਂ ਸ਼ਕਤੀਆਂ ਭਰਪੂਰ ਹੋ ਜਾਂਦੀਆਂ ਨੇ। ਤੇ ਅਸੀਂ ਵੀ ਜਿਹੜਾ ਆ ਇੱਕ ਤਿਲਕ ਕਰ ਲੈਂਦੇ ਆ ਤੇ ਅੱਗੇ ਚੱਲਦੇ ਆ, ਤੁਹਾਨੂੰ ਜੰਗਲ ਦੀ ਗੱਲਬਾਤ ਵੀ ਸੁਣਾਉਂਦੇ ਆ। ਗੁਰੂ ਜੀ, ਅੱਜ ਅਸੀਂ ਤੁਹਾਡੇ ਇੱਥੇ ਪਹੁੰਚੇ ਹਾਂ ਬਣਖੰਡੀ ਧਾਮ ਦੇ ਵਿੱਚ ਤੇ ਅਸੀਂ ਚਾਹੁੰਦੇ ਹਾਂ ਕਿ ਜਿੰਨੀ ਵੀ ਸੰਗਤ ਤੁਹਾਨੂੰ ਦੇਖਦੀ ਪਈ ਹੈ ਉਹਨਾਂ ਨੂੰ ਤੁਸੀਂ ਬਣਖੰਡੀ ਧਾਮ ਦੇ ਸੰਪੂਰਨ ਜਿਹੜੀ ਇਹਨਾਂ ਦੀ ਹਿਸਟਰੀ ਹੈ, ਇਤਿਹਾਸ ਆ, ਉਹਦੇ ਤੇ ਚਾਨਣਾ ਪਾਓ।
ਲਗਭਗ ਸੰਵਤ ਤੇਰਾਂ ਸੌ ਚੁਹੱਤਰ ਦੇ ਵਿੱਚ ਇਹ ਜੰਗਲ ਇੱਕ ਰਾਤ ਵਿੱਚ ਆਇਆ ਸੀ ਸਖਰਗੜ੍ਹ ਦੇ ਕਾਇਆ ਗਵਾਲ ਤੋਂ। ਸਖਰਗੜ੍ਹ ਤਹਿਸੀਲ ਨਾਰੋਵਾਲ ਡਿਸਟ੍ਰਿਕਟ ਤੇ ਪੈਂਦੀ ਹੈ, ਜੋ ਕਿ ਪਾਕਿਸਤਾਨ ਤੇ ਚੱਲ ਗਿਆ ਹੈ। ਤੇ ਉੱਥੇ ਇੱਕ ਧਰਮਰਾਜ ਖਜੂਰੀਆ ਹੋਏ ਨੇ, ਜਿਨ੍ਹਾਂ ਨੂੰ ਵਰਦਾਨ ਦਿੱਤਾ ਹੀ ਦੋ ਪੁੱਤਰਾਂ ਦਾ ਤੇ ਆਸ਼ੀਰਵਾਦ ਦਿੱਤਾ ਹੀ ਕਿ ਉਹਨਾਂ ਦੇ ਨਾਂ ਤੋਂ ਨਗਰ ਵਸੇਗਾ। ਬਾਬਾ ਜੀ ਇੱਥੇ ਉਸ ਤੋਂ ਬਾਅਦ ਆਏ ਹੀ, ਧਿਆਨ ਲਾ ਕੇ ਬੈਠੇ ਹੀ। ਇੱਥੋਂ ਦੇ ਜਿਹੜੇ ਕਿਸਾਨ ਸੀਗੇ, ਮਤਲਬ ਜ਼ਮੀਂਦਾਰ ਸੀ, ਉਹਨੇ ਬਾਬਾ ਜੀ ਨੂੰ ਆਪਣੀ ਜ਼ਮੀਨ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਇਹ ਸੋਚ ਕੇ ਕਿਤੇ ਮੇਰੀ ਜ਼ਮੀਨ ਦੇ ਵਿੱਚ ਕੁੱਲੀ ਨਾ ਬਣਾ, ਬਣਾ ਲੈਣ। ਤੇ ਦੂਸਰੇ ਕਿਸਾਨ ਉਸ ਜ਼ਮੀਂਦਾਰ ਦੇ ਖੇਤ ਵਿੱਚ ਬਾਬਾ ਜੀ ਨੂੰ ਬਿਠਾ ਜਾਂਦੇ ਸੀ। ਇਸ ਤਰ੍ਹਾਂ ਕਈ ਹਫ਼ਤੇ ਤੱਕ ਚੱਲਦਾ ਰਿਹਾ। ਇੱਕ ਦਿਨ ਜ਼ਮੀਂਦਾਰ ਜਿਹੜਾ ਹੈ ਹਲ ਲੈ ਕੇ ਆਇਆ ਕਮਾਦ ਬੀਜਣ ਵਾਸਤੇ। ਬਾਬਾ ਜੀ ਨੂੰ ਆਪਣੀ ਪੈਲੀ ਦੇ ਵਿੱਚ ਦੇਖ ਕੇ ਅੱਗ ਬਬੂਲਾ ਹੋ ਗਿਆ, ਉਹਨੇ ਪਿੱਛੋਂ ਹਲ ਚਲਾਤਾ। ਜਦੋਂ ਉਹਨੂੰ ਅਹਿਸਾਸ ਹੋਇਆ, ਉਹਨੇ ਢੱਗਿਆਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਨਵੇਂ ਢੱਗੇ ਹੀ ਨਹੀਂ ਰੁਕੇ ਤੇ ਹਲ ਜਿਹੜਾ ਹੀ ਬਾਬਾ ਜੀ ਦੀ ਪਿੱਠ ਤੇ ਲੱਗ ਗਿਆ। ਜਦੋਂ ਤੱਕ ਉਹ ਚੁਕਾਉਂਦਾ ਉਦੋਂ ਤੱਕ ਹਲ ਦਾ ਜਿਹੜਾ ਫਾਲਾ ਹੀ ਪਿੱਠ ਤੇ ਲੱਗ ਗਿਆ, ਜਿਨ੍ਹਾਂ ਕਰ ਜਿਸ ਕਰਕੇ ਉਹਨਾਂ ਦੀ ਸਮਾਧੀ ਭੰਗ ਹੋ ਗਈ। ਬਾਬਾ ਜੀ ਨੇ ਧਿਆਨ ਲਾ ਕੇ ਵੇਖਿਆ ਕਿ ਕਿਸ ਕਾਰਨ ਇਹਨੇ ਜੋ ਹੈ ਮੇਰੇ ਉੱਤੇ ਹਲ ਚਲਾਇਆ। ਦੇਖਿਆ ਕਿ ਲਾਲਚ ਵਸ ਇਹਨਾਂ ਨੇ ਮੈਨੂੰ ਇੱਕ ਆਸਨ ਦੀ ਜਗ੍ਹਾ ਨਹੀਂ ਦਿੱਤੀ, ਇਸ ਕਰਕੇ ਬਾਬਾ ਜੀ ਨੇ ਸ਼ਰਾਪ ਦੇ ਦਿੱਤਾ, ਜਾਓ ਇਹ ਜਗ੍ਹਾ ਤੁਹਾਡੇ ਕਿਸੇ ਕੰਮ ਦੀ ਨਹੀਂ ਰਹਿਣੀ।
ਇਹ ਜਗ੍ਹਾ ਲਗਭਗ ਬਾਈ ਸੌ ਕਮਾਨ ਦਾ ਰਕਬਾ ਸੀ, ਜਿਹਦੇ ਵਿੱਚ ਚਾਰ ਸੌ ਕਨਾਲ ਜੰਗਲ ਬਾਬਾ ਬਨਖੰਡੀ ਨਾਥ ਜੀ ਨੇ ਸਥਾਪਿਤ ਕਰ ਦਿੱਤਾ। ਇਹਦਾ ਕੁਝ ਹਿੱਸਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਮੌਜੂਦ ਹੈ, ਜਿਸ ਤਰ੍ਹਾਂ ਜੰਡੀ ਪਿੰਡ ਨਾਲੇ ਜਿਹੜਾ ਆਪਣਾ ਚੌਂਤੇ ਦੀ ਜੂ ਹੈ, ਉੱਥੇ ਵੀ ਤਿੰਨ ਚਾਰ ਬੂਟੇ ਅਹ ਖਲੋ ਗਏ ਸੀ। ਜਿੰਨੇ ਜਿੱਥੇ ਮਤਲਬ ਉੜਦੇ ਹੋਏ ਬੂਟੇ ਦੇਖੇ, ਉਹ ਉੱਥੇ ਦੇ ਉੱਥੇ ਰੁਕ ਗਏ ਸੀ। ਉਸ ਤੋਂ ਬਾਅਦ ਇਸ ਪਿੰਡ ਦੇ ਜ਼ਿਮੀਂਦਾਰ ਨੇ ਜੰਗਲ ਨੂੰ ਪੁੱਟਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨਾਲ ਬੜਾ ਅਨਰਥ ਹੋਇਆ। ਫਿਰ ਕਿਸੇ ਬਜ਼ੁਰਗ ਨੇ ਉਹਨਾਂ ਨੂੰ ਕਿਹਾ ਕਿ ਬਾਬਾ ਜੀ ਨੂੰ ਤੁਸੀਂ ਮੱਥਾ ਟੇਕੋ, ਅਰਦਾਸ ਕਰੋ, ਫਿਰ ਤੁਹਾਡਾ ਸਭ ਕੁਝ ਠੀਕ ਹੋਣਾ। ਤੇ ਉਹਨਾਂ ਨੇ ਹੀ ਇਸ ਫਿਰ ਇਸ ਮੰਦਰ ਦੀ ਸਥਾਪਨਾ ਕੀਤੀ ਸੀ। ਬਾਕੀ ਇੱਥੇ ਲਗਭਗ ਛੱਤੀ ਬਰਾਦਰੀਆਂ ਦੇ ਜਠੇਰੇ ਵੀ ਹਨ, ਜਿਸ ਤਰ੍ਹਾਂ ਮੰਗੋਤਰਾ, ਦਲੋਤਰਾ, ਮਜੋਤਰਾ, ਮਨਸੋਤਰਾ, ਕਲੋਤਰਾ, ਲਲੋਤਰਾ, ਜਗੋਤਰਾ, ਲਖੋਤਰਾ, ਅੰਦੋਤਰਾ, ਪੰਦੋਤਰਾ, ਪੰਠੋਤਰਾ, ਮਨੋਤਰਾ, ਚਾਂਡਲ, ਰੇਊ, ਭੋਗਲ, ਫਗਵਾੜੀਏ, ਕਲੋਈਏ, ਖਾਂਗਲੇ, ਸੈਰੀਏ, ਵਜਗਾਲ, ਮੰਗੋਲੀ, ਸਰਮਾਲ, ਕੁੰਡਲ, ਜਸਵਾਲ, ਕੈਂਟ, ਮਟਾਨ, ਗਰਗੜੀਏ, ਤਰਿਆੜ, ਸੰਸੋਈਏ, ਬਟਵਾਲ, ਸੌਂਤੇ, ਜਗਨਾਲ, ਗੜੋਚ ਤੇ ਕਟੋਚ, ਬਨਾਥੀਏ, ਖਜੂਰੀਏ ਤੇ ਇਹਨਾਂ ਹਰਚੰਦ ਤੇ ਕੁਛ ਜਿਹੜੇ ਨੇ ਮਤਲਬ ਇੱਥੇ ਜੱਦੀ ਨੇ, ਜਦੋਂ ਦੀ ਜਗ੍ਹਾ ਆਈ ਦੀ ਹੈ ਉਦੋਂ ਦੇ ਮਤਲਬ ਦੇਵੀ ਦੇਵਤੇ ਨੇ, ਤੇ ਕੁਛ ਜਿਹੜੇ ਨੇ ਬਾਅਦ ਚੋਂ ਵੀ ਸਥਾਪਿਤ ਹੋਏ ਦੇ ਨੇ। ਤੇ ਇੱਥੇ ਬਹੁਤ ਵੱਡਾ ਲੰਗਰ ਭੰਡਾਰਾ ਤੇ ਮੇਲਾ ਹੁੰਦਾ ਹੈ। ਪੰਦਰਾਂ ਜੂਨ ਧਰਮ ਦਿਹਾੜੇ ਨੂੰ ਵਿਸ਼ਾਲ ਮੇਲਾ ਹੋ ਹੋਣ ਵਾਲਾ ਹੈ। ਉਸ ਉਸ ਤੋਂ ਇਲਾਵਾ ਵੀ ਕਈ ਮੇਲਾਂ ਇੱਥੇ ਹੁੰਦੀਆਂ ਨੇ। ਕੋਈ ਖਜੂਰੀਆਂ ਦੀ ਮੇਲ ਹੁੰਦੀ ਹੈ, ਕੋਈ ਹਰਚੰਦਾਂ ਦੀ ਮੇਲ ਹੁੰਦੀ ਹੈ, ਤੇ ਇਸ ਟਾਈਪ ਦੇ ਵਿੱਚ ਕੋਈ ਮਹਾਸ਼ਿਆਂ ਦੀ ਮੇਲ ਹੁੰਦੀ ਹੈ। ਇਸ ਤਰ੍ਹਾਂ ਕਈ ਮੇਲਾਂ ਹੁੰਦੀਆਂ ਨੇ ਤੇ ਇੱਥੇ ਬਹੁਤ ਹੀ ਰੌਣਕ ਹੁੰਦੀ ਹੈ। ਤੇ ਇੱਥੋਂ ਦੀ ਲੱਕੜੀ ਨਹੀਂ ਕੋਈ ਖੜ ਸਕਦਾ ਆਪਣੇ ਘਰ। ਇੱਥੋਂ ਦੀ ਲੱਕੜੀ ਦੀ ਸਿਰਫ ਭਬੂਤੀ ਬਣਦੀ ਹੈ। ਉਹ ਭਬੂਤੀ ਨਾਲ ਰੋਗ ਤੇ ਬਿਮਾਰੀਆਂ, ਹਰ ਪ੍ਰਕਾਰ ਦੇ ਜਿਹੜੇ ਕਸ਼ਟ ਦੂਰ ਹੁੰਦੇ ਨੇ। ਨਾਲ ਇੱਥੇ ਇੱਕ ਸਰੋਵਰ ਹੈ ਜਿੱਥੇ ਲੋਕੀ ਇਸ਼ਨਾਨ ਕਰਦੇ ਨੇ। ਅਹ ਕਿਸੇ ਨੂੰ ਖਾਜ ਖੁਜਲੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦਾ ਸਕਿਨ ਰੋਗ ਹੁੰਦਾ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਇਸ਼ਨਾਨ ਕਰਨ ਨਾਲ ਸੰਤਾਨ ਦੀ ਪ੍ਰਾਪਤੀ ਹੁੰਦੀ ਹੈ, ਇਸ ਕਰਕੇ ਲੋਕੀ ਸੰਤਾਨ ਵਾਸਤੇ ਵੀ ਇਸ਼ਨਾਨ ਕਰਦੇ ਨੇ।
ਤੇ ਬਹੁਤ ਹੀ ਮਹਿਮਾ ਹੈ ਇਸ ਸਥਾਨ ਦੀ। ਹਿਸਟਰੀ ਤਾਂ ਬਹੁਤ ਵੱਡੀ ਹੈ, ਘੱਟੋ ਘੱਟ ਜੇ ਦੋ ਘੰਟੇ ਵੀ ਸੁਣਾਈਏ ਤਾਂ ਵੀ ਪੂਰੀ ਨਹੀਂ ਹੋਣੀ। ਉਹਦਾ ਬਾਬਾ ਬਨਖੰਡੀ ਜਿਹੜੇ ਨੇ ਇਹ ਭਗਵਾਨ ਸ਼ਿਵ ਦੇ ਅਵਤਾਰ ਨੇ। ਇਹਨਾਂ ਦੇ ਨਾਲ ਸੇਵਾ ਦੇ ਵਿੱਚ ਕਾਲੀ ਵੀਰ ਜੀ ਤੇ ਰਾਜਾ ਮੰਡਲੀਕ ਜੀ ਵਿਰਾਜਮਾਨ ਨੇ, ਸਜੋਤੀ ਮਾਤਾ ਬਿਰਾਜਮਾਨ ਹੈ, ਬੁਆ ਕੌੜੀ ਦਾ ਵੀ ਸਥਾਨ ਹੈ, ਮਲ ਮਾਤਾ ਵੀ ਵਿਰਾਜਮਾਨ ਹੈ, ਕੁਲਦੇਵੀ ਮਹਾਦੇਵੀ ਵਿਰਾਜਮਾਨ ਹੈ। ਕਾਫੀ ਸਾਰੇ ਦੇਵੀ ਦੇਵਤੇ ਇੱਥੇ ਵਿਰਾਜਮਾਨ ਹਨ ਤੇ ਕਾਫੀ ਸਾਰੇ ਰਿਸ਼ੀ ਮੁਨੀਆਂ ਤੇ ਸਾਧੂਆਂ ਤਪਸਵੀਆਂ ਨੇ ਇੱਥੇ ਤਪ ਕੀਤਾ ਹੈ।
ਅਹ ਅਹ ਮਹਾਰਾਜ, ਜਿਵੇਂ ਕਿ ਅਹ ਜੰਗਲ ਦੀ ਲੱਕੜੀ ਵੱਲੋਂ ਅਹ ਬਹੁਤ ਜ਼ਿਆਦਾ ਜਿਹੜੀ ਉਹ ਅਹ ਮਾਨਤਾ ਕਿ ਵੀ ਉਹ ਲੱਕੜੀ ਜੇਕਰ ਕੋਈ ਲੈ ਜਾਂਦਾ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਇੱਥੋਂ ਲੈ ਕੇ ਜਾਈ ਜਾਂਦੀ ਹੈ, ਅਹ ਚੋਰੀ ਬਸ ਲੈ ਕੇ ਜਾਈ ਜਾਂਦੀ ਹੈ ਜਾਂ ਕਿਸੇ ਵੀ ਤਰੀਕੇ ਦੇ ਨਾਲ ਲੱਕੜੀ ਲਗਾ ਲਓ ਖਾਸ ਕਰਕੇ, ਤੇ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਜਿਹੜੀ ਹੈ ਉਹ ਪ੍ਰੋਬਲਮ ਆ ਜਾਂਦੀ ਹੈ, ਉਹਦੇ ਤੇ ਚਾਨਣਾ ਜ਼ਰੂਰ ਪਾਇਓ।
ਕਈਆਂ ਬਾਰੇ ਮੈਂ ਸੁਣਿਆ ਹੈ ਤੇ ਦੇਖਿਆ ਵੀ ਹੈ, ਕਈ ਇੱਥੋਂ ਸੁੱਕੀ ਲੱਕੜੀ ਲੈ ਕੇ ਗਏ ਤੇ ਘਰ ਵਿੱਚ ਰੱਖੀ ਤੇ ਉਹ ਲੱਕੜੀ ਹਰੀ ਹੋ ਗਈ। ਇਸ ਤਰ੍ਹਾਂ ਦੇ ਕਈ ਵਾਕਿਏ ਵਾਕਿਆ ਜਿਹੜਾ ਸੁਣਨ ਨੂੰ ਮਿਲਿਆ ਹੈ। ਨਾਲੇ ਕੋਈ ਨਾ ਕੋਈ ਪ੍ਰੋਬਲਮ ਵੀ ਖੜੀ ਹੋ ਜਾਂਦੀ ਹੈ। ਤੇ ਇੱਕ ਮੈਂ ਤੁਹਾਨੂੰ ਦੱਸਾਂ, ਇੱਕ ਵਾਰੀ ਇੱਥੇ ਪੁਲਿਸ ਚੌਕੀ ਬਣੀ ਸੀ ਤੇ ਉਹਨਾਂ ਨੇ ਗੰਦੀ ਮੰਦੀ ਚੀਜ਼ ਪਕਾ ਲਈ ਸੀ ਬੰਦੀ ਲੱਕੜੀ ਤੋਂ। ਕਹਿੰਦੇ ਨੇ ਕਿ ਰਾਤ ਨੂੰ ਉਹਨਾਂ ਨੂੰ ਚਿਮਟੇ ਪੈਂਦੇ ਸੀ ਤੇ ਫਿਰ ਗ੍ਰਾਮ ਵਾਸੀਆਂ ਨੇ ਉਹਨਾਂ ਨੂੰ ਸਮਝਾਇਆ ਕਿ ਇੱਥੇ ਪਰਲੇ ਪਾਸੇ ਮੰਦਿਰ ਹੈ ਤੇ ਤੁਸੀਂ ਉੱਥੇ ਜਾ ਕਰਕੇ ਨੱਕ ਰਗੜੋ, ਮੱਥਾ ਟੇਕੋ, ਫਿਰ ਤੁਹਾਡੇ ਕਸ਼ਟ ਦੂਰ ਹੋਣੇ। ਤੇ ਇਸ ਇਸ ਤਰ੍ਹਾਂ ਦੀ ਬਹੁਤ ਸਾਰੀ ਕਹਾਣੀਆਂ ਹਨ।
ਕਹਿੰਦੇ ਨੇ ਕਿ ਅਹ, ਜਿਹੜੀ ਇੱਥੋਂ ਦੀ ਲੱਕੜੀ ਹੈ, ਅਹ, ਜੰਗਲ ਦੀ ਲੱਕੜੀ ਹੈ, ਉਹਨੂੰ ਜੇਕਰ ਤੁਸੀਂ ਅਹ, ਘਰ ਦੇ ਵਿੱਚ ਚੁੱਲ੍ਹੇ ਦੇ ਵਿੱਚ ਵਰਤ ਲੈਂਦੇ ਹੋ ਤੇ ਜਿਹੜੀ ਉਹ ਘਰ ਦੇ ਵਿੱਚ ਅਣਹੋਣੀ ਹੋ ਸਕਦੀ ਹੈ, ਮੌਤ ਹੋ ਸਕਦੀ ਹੈ, ਕੀ ਇਹ ਸੱਚ ਹੈ?
ਚੁੱਲ੍ਹੇ ਦੇ ਵਿੱਚ ਕਿਸੇ ਨੇ ਨਹੀਂ ਵਰਤੀ ਹੈ। ਬਾਕੀ ਪੁਰਾਣੇ ਟਾਈਮ ਦੇ ਵਿੱਚ ਕਈਆਂ ਨੇ ਕੋਸ਼ਿਸ਼ ਕੀਤੀ ਸੀ, ਜਿਸ ਤਰ੍ਹਾਂ ਕਿ ਇੱਕ ਬੂਟੇ ਨੂੰ ਵੱਢ ਕੇ ਸਤੀਰ ਬਣਾ ਕਰਕੇ ਕੋਠੇ ਉੱਪਰ ਲਾਇਆ ਸੀ, ਉਹ ਕੋਠੇ ਦੇ ਉੱਪਰ ਹੀ ਹਰਾ ਹੋ ਗਿਆ ਸੀ। ਉਹਨਾਂ ਦੇ ਘਰ ਹੀ ਇੱਕ ਮੌਤ ਜਿਹੜੀ ਹੈ ਹੋਈ ਸੀ। ਉਸ ਤੋਂ ਇਲਾਵਾ ਮੌਤ ਬਾਰੇ ਅਸੀਂ ਨਹੀਂ ਸੁਣਿਆ।
ਹਮ,
ਤੇ ਕਹਿੰਦੇ ਨੇ ਕਿ ਮੌਤ ਵੀ ਜਿਹੜੀ ਦੱਸਦੇ ਨੇ ਕਿ ਜਿਹੜੇ ਬੂਟੇ ਨੂੰ ਵੱਡੇ ਕਰਦੇ ਸੀ ਨਾ, ਉਸੇ ਬੂਟੇ ਦੇ ਹਾਂ, ਮਤਲਬ ਉਸੇ ਬੂਟੇ ਦੇ ਵਿੱਚ ਮ੍ਰਿਤੂ ਹੋਈ ਸੀ।
ਹਮ, ਨਾਲ ਹੀ ਸੰਸਕਾਰ। ਠੀਕ ਹੈ।
ਹਾਂਜੀ।
ਤੇ ਮਹਾਰਾਜ, ਕਿ- ਇਹ ਵੀ ਕਿਹਾ ਜਾਂਦਾ ਇੱਥੇ ਕਿ ਜਿਹੜੀ ਜੰਗਲ ਦੀ ਲੱਕੜੀ ਹੈ ਉਹ ਸੰਸਕਾਰ ਵਾਸਤੇ ਵਰਤੀ ਜਾ ਸਕਦੀ ਹੈ।
ਹਾਂ, ਦਾਹ ਸੰਸਕਾਰ ਵਾਸਤੇ ਲੋਕੀ ਯੂਜ਼ ਕਰਦੇ ਨੇ। ਪੂਰੇ ਇਲਾਕੇ ਨੂੰ ਇਸ ਚੀਜ਼ ਦਾ ਸੁੱਖ ਹੈ। ਗਰੀਬ ਤੋਂ ਗਰੀਬ ਬੰਦਾ ਵੀ ਹੈ, ਜੇ ਉਹਦੀ ਮ੍ਰਿਤੂ ਹੋ ਜਾਂਦੀ ਹੈ ਤੇ ਉਹਨੂੰ ਦਾਹ ਸੰਸਕਾਰ ਵਾਸਤੇ ਲੱਕੜੀ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ। ਉਹ ਬਾਬਾ ਜੀ ਦੇ ਇਹ ਚੰਦਨ ਵਰਗੀ ਜਿਹੜੀ ਲੱਕੜੀ ਹੈ ਉਹ ਮਤਲਬ ਪ੍ਰਾਪਤ ਹੋ ਜਾਂਦੀ ਹੈ ਮੁਫਤ ਦੇ ਵਿੱਚ, ਜੋ ਕਿ ਇੱਕ ਬਾਬਾ ਬਨਖੰਡੀ ਨਾਥ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਹੈ।
ਅਹ ਗੁਰੂ ਜੀ, ਅਹ ਕਿੰਨੀ ਕੁ ਸੰਗਤ ਤੇ ਕਿੱਥੋਂ ਕਿੱਥੋਂ ਸੰਗਤ ਆ ਜਾਂਦੀ ਹੈ?
ਸੰਗਤ ਲਗਭਗ ਤੁਸੀਂ ਲਾ ਲਓ ਕਿ ਜਿਹੜੀ ਜ਼ਿਆਦਾ ਸੰਗਤ ਹੈ ਉਹ ਡੇਢ ਦੋ ਸੌ ਕਿਲੋਮੀਟਰ ਦਾ ਦਾਇਰਾ ਲੈ ਲਓ, ਜੰਮੂ, ਹਿਮਾਚਲ ਵਗੈਰਾ। ਬਾਕੀ ਇਸ ਤਰ੍ਹਾਂ ਦਿੱਲੀੋਂ ਵੀ ਆਉਂਦੇ ਨੇ, ਮੁੰਬਈ ਤੋਂ ਵੀ ਆਉਂਦੇ ਨੇ, ਰਾਜਸਥਾਨ ਤੋਂ ਵੀ ਆਉਂਦੇ ਨੇ, ਪਰ ਉਹ ਨਾਮ ਮਾਤਰਾ ਦੇ ਵਿੱਚ ਹੁੰਦੀ ਹੈ। ਅਧਿਕ ਜਿਹੜੀ ਸੰਖਿਆ ਹੁੰਦੀ ਹੈ ਉਹ ਲਗਭਗ ਡੇਢ ਸੌ ਦੋ ਸੌ ਕਿਲੋਮੀਟਰ ਦਾ ਏਰੀਆ ਲਾ ਲਓ।
ਸੰਗਤ
ਇੱਧਰ ਉਧਮਪੁਰ, ਜੰਮੂ ਉਧਮਪੁਰ ਤੱਕ ਆਉਂਦੀ ਹੈ ਇੱਧਰੋਂ ਸੰਗਤ, ਇੱਧਰੋਂ ਆਪਣਾ ਕੁੱਲੂ ਮਨਾਲੀ ਤੱਕ, ਇਹ ਆਪਣਾ ਡਲਹੌਜੀ ਧਰਮਸ਼ਾਲਾ ਸਾਈਡ ਤੋਂ ਆਉਂਦੀ ਹੈ, ਇੱਧਰ ਜਿਹੜਾ ਅੰਮ੍ਰਿਤਸਰ ਵਗੈਰਾ ਤੇ ਲੁਧਿਆਣੇ, ਜਿਹੜੀ ਲੁਧਿਆਣੇ ਤੱਕ ਇੱਧਰੋਂ ਆਉਂਦੀ ਹੈ। ਬਾਕੀ ਦੂਰੋਂ ਲੋਕੀ ਆਉਂਦੇ ਨੇ ਲੇਕਿਨ ਘੱਟ ਸੰਖਿਆ ਦੇ ਵਿੱਚ ਆਉਂਦੇ ਨੇ। ਬਹੁਤੀ ਸੰਖਿਆ ਦੇ ਵਿੱਚ ਇਹੀ ਦੋ ਸੌ ਕਿਲੋਮੀਟਰ ਦਾ ਜਿਹੜਾ ਦਾਇਰਾ ਹੈ ਚਾਰੇ ਪਾਸੇ, ਇਸੇ ਏਰੀਏ ਵਿੱਚੋਂ ਸੰਗਤ ਆਉਂਦੀ ਹੈ।
ਅਹ ਗੁਰੂ ਜੀ, ਜਿਵੇਂ ਕਿ ਬਹੁਤ ਸਾਰੇ ਅਹ ਕੰਮ ਤਾਂ ਹੋ ਜਾਂਦੇ ਨੇ, ਪਰ ਜ਼ਿਆਦਾਤਰ ਜਿਹੜੀ ਪ੍ਰੋਬਲਮ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਪਈ ਹੈ ਕਿ ਅਹ ਕਈ ਅਹ ਵਿਆਹ ਤੋਂ ਬਾਅਦ ਆ ਜਿਹੜੇ ਉਹ ਬੱਚਿਆਂ ਨੂੰ ਤਰਸਦੇ ਨੇ ਤੇ ਬੱਚਾ ਨਹੀਂ ਹੁੰਦਾ, ਫਿਰ ਉਹ ਦਰ-ਦਰ ਭਟਕਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਹ ਸਭ ਤੋਂ ਪਹਿਲਾਂ ਤੇ ਆਪਣਾ ਟੈਸਟ ਕਰਵਾਉਣਾ ਚਾਹੀਦਾ ਹੈ। ਜੇ ਕੋਈ ਪ੍ਰੋਬਲਮ ਹੈ ਤੇ ਸਹੀ ਉਪਚਾਰ ਕਰਾਓ, ਤੇ ਉਸ ਤੋਂ ਬਾਅਦ ਜਿਹੜੀ ਦੁਆਵਾਂ ਨੇ, ਆਸ਼ੀਰਵਾਦ ਨੇ, ਬਾ ਕਿਉਂ ਸ਼ਕਤੀਆਂ ਵਿਦਮਾਨ ਨੇ, ਇਹ ਸ਼ਕਤੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਮੇਰੇ ਹੁੰਦੇ ਹੋਏ ਇੱਥੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਤਿੰਨ ਤਿੰਨ ਹਜ਼ਾਰ ਜਿਹੜੀ ਗੋਦਾਂ ਭਰੀਆਂ ਨੇ, ਮਤਲਬ ਬਾਬਾ ਸਿੱਧ ਬਨਖੰਡੀ ਜੀ ਦੇ ਆਸ਼ੀਰਵਾਦ ਨਾਲ।
ਹਮ।
ਕਈਆਂ ਨੂੰ ਮੈਂ ਦਵਾਈਆਂ ਵੀ ਦਿੱਤੀਆਂ ਨੇ, ਪਰ ਦਵਾਈ ਦੇ ਕਾਰਗਰ ਹੋਣ ਦਾ ਮੇਨ ਰੀਜ਼ਨ ਹੈ ਬਾਬਾ ਬਨਖੰਡੀ ਨਾਥ ਜੀ ਦਾ ਆਸ਼ੀਰਵਾਦ। ਹਾਂਜੀ।
ਅਹ ਅਹ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਜਾਂ ਜਿਹੜੀਆਂ ਸੰਗਤਾਂ ਜੁੜੀਆਂ ਹੋਈਆਂ ਨੇ, ਉਹਨਾਂ ਦੇ ਲਈ ਕੋਈ ਸ਼ੁਭ ਸੰਦੇਸ਼?
ਸ਼ੁਭ ਸੰਦੇਸ਼ ਇਹੀ ਹੈ ਬਾਬਾ ਬਨਖੰਡੀ ਨਾਥ ਜੀ ਦਾ ਕਿ ਸਭ ਤੋਂ ਵੱਡੀ ਮਾਨਵਤਾ ਹੈ, ਇਨਸਾਨੀਅਤ ਨੂੰ ਕਦੇ ਨਾ ਭੁਲਾਓ। ਊਚ ਨੀਚ ਜਾਤ ਪਾਤ ਦੇ ਭੇਦਭਾਵ ਦੇ ਵਿੱਚ ਨਾ ਫਸੋ, ਇੱਕ ਦੂਜੇ ਨਾਲ ਪਿਆਰ ਕਰੋ, ਪ੍ਰੇਮ ਪਿਆਰ ਹੀ ਨਾਲ ਜਾਣਾ। ਧਨ ਸੰਪਦਾ ਇੱਥੋਂ ਮਿਲੀ ਹੈ, ਕਰਮ ਕਰਕੇ ਮਿਲੀ ਹੈ ਤੇ ਇੱਥੇ ਹੀ ਰਹਿ ਜਾਣੀ ਹੈ। ਧਨ ਦੇ ਪਿੱਛੇ ਪਾਗਲ, धन कमाओ अच्छी बात है, अच्छा जीवन जियो, लेकिन किसी चीज के पीछे पागल होकर के अपने परिवार को छोड़ देना और एक दूसरे के प्रति दोष द्वेष भाव रखना गलत है। प्रेम प्रेम ही असली जीवन है, प्रेम के बिना जीवन का कोई मोल नहीं है। प्रेम और दया ही धर्म का मूल है।